Ludhiana ਦੇ ਦਸ਼ਮੇਸ਼ ਨਗਰ ਰੇਲਵੇ ਲਾਈਨਾਂ ਦੀਆਂ ਸਾਈਡਾਂ ਤੇ ਦੀਵਾਰ ਬਣਨ ਨੂੰ ਲੈ ਕੇ ਨਿਹੰਗ ਸਿੰਘਾਂ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਅਣਮਿੱਥੇ ਸਮੇਂ ਲਈ ਧਰਨਾ ਲਾ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਮੰਗਾਂ ਨੂੰ ਮੁੱਖ ਰੱਖਿਆ ਤੇ ਕਿਹਾ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਧਰਨਾ ਬਰਕਰਾਰ ਰਹੇਗਾ।
ਸਾਰੀਆਂ ਪ੍ਰਾਪਰਟੀਆਂ, ਬੱਚਿਆਂ ਦਾ ਆਣਾ ਜਾਣਾ ਬੰਦ ਕਰਤਾ। ਸਾਰੀ ਪ੍ਰਾਪਰਟੀਆਂ ਨੂੰ ਇਹਨਾਂ ਨੇ ਐ ਕਰਤਾ ਵੀ ਰੱਦੀ, ਤੇ ਜਿਹੜਾ 2 ਲੱਖ ਬੰਦੇ ਦੀ ਆਵਾਜਾਈ ਦਾ ਫਾਟਕ ਸੀਗਾ, ਉਹ ਬੰਦ ਕਰਤਾ। ਤੇ ਜਿਹੜੀ ਆ ਲਾਈਨਾਂ ਨੇ ਸਿੱਧੀਆਂ, ਜੇ ਅਸੀਂ ਕਹਿੰਦੇ ਆ ਤੁਸੀਂ ਸਿੱਧੀਆਂ ਪਾ ਰਹੇ ਹੋ, ਅਸੀਂ ਤੁਹਾਡੇ ਕੰਮ 'ਚ ਉਲੰਘਣ ਕੀਤਾ ਤੇ ਤੁਸੀਂ ਸਾਨੂੰ ਤਾਂ ਦੱਸੋ, ਜੇ ਅਸੀਂ ਤੁਹਾਡੇ ਕੰਮ ਨੂੰ ਰੋਕਿਆ ਤੇ ਤਾਂ ਦੱਸੋ। ਪਰ ਰੇਲਵੇ ਕਿਸੇ ਹੱਦ ਤੱਕ ਤਾਂ ਮਹੱਲਾ ਨਿਵਾਸੀਆਂ ਨਾਲ ਵੀ ਸਹਿਮਤ ਹੋਵੇ। ਜੇ ਮਹੱਲਾ ਨਿਵਾਸੀਆਂ ਨਾਲ ਸਹਿਮਤ ਨਹੀਂ ਹੈਗੀ ਤੇ ਇਹ ਕੀ ਚਾਹੁੰਦੇ ਨੇ ਵੀ ਮਹੱਲਾ ਨਿਵਾਸੀ ਰੇਲਵੇ ਪਟਰੀ ਦੇ ਉੱਪਰ ਬੈਠਣ ਨੂੰ ਮਜਬੂਰ ਹੋ ਜਾਣ? ਧੱਕਾ ਵੀ ਕਿਸੇ ਹੱਦ ਤੱਕ ਹੁੰਦਾ ਨਾ। ਇਹਨਾਂ ਨੇ ਦੋਨੋਂ ਪਾਸੇ ਕੋਈ ਰਾਸਤਾ ਦਿੱਤਾ, ਜਦ ਕਿ ਫਿਰੋਜ਼ਪੁਰ ਵਾਲੇ ਫਾਟਕ ਦੇਖ ਲਓ, ਕੀ ਗੱਲ ਉਦੋਂ ਵੀਵੀਆਈਪੀ ਆਪਣਾ ਫਾਟਕ ਆ ਜਿਹੜਾ, ਉਦੋਂ ਫਾਟਕ ਖੋਲਤਾ, 15 ਦਿਨਾਂ ਲਈ ਬੰਦ ਕੀਤਾ, ਉਸ ਤੋਂ ਬਾਅਦ ਖੋਲ ਦਿੱਤਾ। ਤੇ ਇਹ ਕੀ ਗੱਲ, ਇਹ ਫਾਟਕ ਨਜਾਇਜ਼ ਹੈ? ਜਦ ਕਿ ਰੇਲਵੇ ਨੇ ਰਾਹ ਦਿੱਤਾ ਹੋਇਆ ਸੀਗਾ। ਤਹਿਸੀਲਦਾਰ ਹੈ ਜਿਹੜਾ, ਉਹਨੇ ਗਲਤ ਰਿਪੋਰਟ ਬਣਾਈ ਆ। ਮੈਂ ਕਹਿਣੋਂ ਨਹੀਂ ਡਰੂੰਗਾ, ਕਿਉਂ? ਕਿਉਂਕਿ ਮੈਂ ਰਾਜਨੀਤਿਕ ਪਾਰਟੀਆਂ ਵਾਂਗ ਇੱਥੇ ਰੋਟੀਆਂ ਨਹੀਂ ਸੇਕਣ ਆਇਆ, ਮੈਂ ਇਸ ਪਰਿਵਾਰ ਦਾ ਹਿੱਸਾ ਵਾਂ। ਸੋ ਇਸ ਲਈ ਕੱਲ ਜਿਹੜੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ, ਉਹ ਇੱਥੇ ਆਏ ਸੀਗੇ। ਉਹ ਕਹਿੰਦੇ ਜੀ ਰੋਡ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਸਾਡੀ ਹੈ। ਅਸੀਂ ਐਮਐਲਏ ਸਾਹਿਬ ਨੂੰ ਵੀ ਬੜੀ ਸ਼ਾਬਾਸ਼ ਦਿੰਨੇ ਆ ਵੀ ਜਿਹੜਾ ਤੁਸੀਂ ਆ ਕੇ ਸਾਡੀ ਬਾਤ ਤਾਂ ਪੁੱਛੀ। ਚਲੋ ਦੇਰ ਆਏ ਦਰੁਸਤ ਆਏ, ਪਰ ਆਏ ਤਾਂ ਸਹੀ। ਸੋ ਇਸ ਲਈ ਜਿਹੜੀ ਇਹ ਰੋਡ ਆ, ਇਹ ਪੂਰੀ ਫਾਟਕ ਤੱਕ ਜਾਊਗੀ। ਜੇ ਰੇਲਵੇ ਧੱਕਾ ਕਰੂਗੀ ਤੇ ਰੇਲਵੇ ਆਪਣਾ ਜਿਹੜਾ ਵਾ ਪ੍ਰਦਰਸ਼ਨ ਉਹ ਆਪ ਕਰਵਾਊਗੀ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।